ਵਾਹਿਗੁਰੂ। ਸਤਨਾਮ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ। ਕੋ ਸੰਤ ਮਿਲੈ ਬੜ ਭਾਗੀ, ਮਨ ਅਰਪਉ ਤਨ ਰਾਖੋ ਆਗੈ। ਮਨ ਕੀ ਮਤ ਮੋਹਿ ਸਗਲ ਤਿਆਗੀ, ਜੋ ਪ੍ਰਭ ਕੀ ਹਰ ਕਥਾ ਸੁਨਾਵੈ। ਅਨ ਦਿਨ ਫਿਰੋਂ ਤਿਸ ਪਿਛੈ ਬਿਰਾਗੀ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮੇਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਰਮਾਂ ਦੇ ਸੌਦੇ ਨੇ ਐਵੇਂ ਨੀ ਸਾਧੂ ਮਿਲਦੇ, ਕਰਮਾਂ ਦੇ ਸੌਦੇ ਨੇ ਐਵੇਂ ਨਾ ਸਾਧੂ ਮਿਲਦੇ। ਕਰਮਾਂ ਦੇ ਕਰਮਾਂ ਦੇ ਸੌਦੇ ਨੇ ਐਵੇਂ ਨੀ ਸਾਧੂ, ਕਰਮਾਂ ਦੇ ਸੌਦੇ ਨੇ ਐਵੇਂ ਨਾ ਸਾਧੂ ਮਿਲਦੇ। ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ ਸਾਧੂ ਮਿਲਦੇ।
ਐਵੇਂ ਨਾ ਧਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ। ਧਰਮਾਂ ਦੇ ਸੌਦੇ ਨੇ, ਐਵੇਂ ਨਾ ਸਾਧੂ ਮਿਲਦੇ, ਐਵੇਂ ਨਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਤਸਾ ਨਾ ਵਿਸੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜੀਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਆਓ ਅੱਜ ਆਪਾਂ ਇਹ ਮਹਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਵੱਡਾ ਘੱਲੂਘਾਰਾ, ਜਿੱਥੇ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਅਹਿਮਦ ਸ਼ਾਹ ਅਬਦਾਲੀ ਨੇ ਦੋ ਲੱਖ ਫੌਜ ਲੈ ਕੇ ਇਸ ਸਥਾਨ ਤੇ ਤਕਰੀਬਨ ਪਝੱਤਰ ਕੁ ਹਜ਼ਾਰ ਸਿੰਘਾਂ ਦੀ ਗਿਣਤੀ ਇਕੱਠੇ ਹੋਏ ਹੋਏ ਵਿਚਾਰ ਸੀ ਵੀ ਇੱਥੋਂ ਕਾਹਨੂੰਵਾਨ ਜੰਗਲਾਂ ਵੱਲ ਨਿਕਲ ਜਾਵਾਂਗੇ, ਤੇ ਉਹਨਾਂ ਨੇ ਅਚਾਨਕ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਿਆ। ਇੱਥੋਂ ਫਿਰ ਸਿੰਘ ਵਿਉਂਤਮੰਦੀ ਨਾਲ ਚੱਕਰਵਿਊ ਬਣਾ ਕੇ, ਭਾਵੇਂ ਮੌਤ ਤੋਂ ਨਹੀਂ ਡਰਦੇ, ਪਰ ਸਿੰਘਾਂ ਨੂੰ ਸੀ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਭੈਣਾਂ ਨੇ, ਬੱਚਿਆਂ ਨੇ, ਬਚਾਇਆ ਜਾਵੇ। ਫਿਰ ਕੁਤਬਾ, ਬਾਹਮਣੀਆਂ, ਮੂਮਾ, ਗਹਿਣਾ, ਅਠੂਰ ਤੱਕ ਜੰਗ ਚੱਲਦਾ ਗਿਆ। ਆਓ ਉਹ ਮਹਾਨ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਅੱਜ ਉਸ ਸਥਾਨ ਤੇ ਜੋ ਬਾਬਾ ਜਗਤਾਰ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ ਅਤੇ ਇੱਥੋਂ ਦੇ ਜਥੇਦਾਰ ਬਾਬਾ ਗੁਰਮੇਲ ਸਿੰਘ ਜੀ, ਕਿੰਨਿਆਂ ਸਾਲਾਂ ਤੋਂ ਅਸੀਂ ਜਾਣਦੇ ਹਾਂ, ਇੱਥੇ ਬਹੁਤ ਵਾਰ ਆਏ ਹਾਂ, ਇਹਨਾਂ ਨਾਲ ਬਹੁਤ ਪਿਆਰ। ਸਾਡੇ ਦੇਖਦੇ ਦੇਖਦੇ ਹੀ ਇਹਨਾਂ ਨੇ ਬੜਾ ਉੱਦਮ ਉਪਰਾਲਾ ਕਰਿਆ। ਕਿੰਨੇ ਸੋਹਣੇ ਸੁੰਦਰ ਦਰਬਾਰ ਬਣ ਗਏ, ਉਧਰ ਡਿਉੜੀ ਸਾਹਿਬ ਬਣ ਗਏ, ਕਿੰਨੇ ਸੁੰਦਰ ਕਮਰੇ ਬਣਾ ਦਿੱਤੇ। ਬਹੁਤ ਵੱਡਾ ਇਹਨਾਂ ਦਾ ਉੱਦਮ ਉਪਰਾਲਾ ਹੈ। ਬਸ ਇਉਂ ਕਰ ਲਈਏ ਵੀ ਇਉਂ ਕਰ ਲਈਏ, ਕਿੰਨਾ ਸੋਹਣਾ ਲੰਗਰ ਹਾਲ। ਮੇਰੇ ਕਹਿਣ ਤੋਂ ਭਾਵ ਉਹ ਮਹਾਨ ਸ਼ਹੀਦਾਂ ਦੀ ਧਰਤੀ ਦੇ ਉੱਪਰ ਸੱਚਖੰਡ ਵਾਸੀ ਸ੍ਰੀ ਹਜੂਰ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਰਾਜ, ਅੱਜ ਉਹਨਾਂ ਦੀ ਯਾਦ ਆਪਾਂ ਰਲ ਮਿਲ ਕੇ ਮਨਾ ਰਹੇ ਹਾਂ। ਆਪ ਜੀ ਜਿਵੇਂ ਹੁਣ ਨਾਨਕਸਰ ਲਾਈਵ ਮੀਡੀਆ ਚੱਲ ਰਿਹਾ ਹੈ, ਈਸਰ ਮੇ ਟੀਵੀ ਵਾਲੇ ਵੀ ਚਲਾਉਂਦੇ ਨੇ, ਜਿੱਥੇ ਜਿੱਥੇ ਵੀ ਕੋਈ ਸਮਾਗਮ ਹੁੰਦਾ ਉੱਥੇ ਉੱਥੋਂ ਇਹ ਲਾਈਵ ਮੀਡੀਆ ਦੇ ਦੁਆਰਾ ਸਾਰਾ ਪ੍ਰੋਗਰਾਮ ਲਾਈਵ ਹੁੰਦਾ। ਹੁਣ ਆਪਾਂ ਵਿਚਾਰਨ ਦੀ ਤਾਂ ਇਹ ਗੱਲ ਹੈ, ਬਾਕੀ ਭਾਈ ਰਮਨਦੀਪ ਸਿੰਘ ਹੋਣੀ ਵੀ ਜਿੱਥੇ ਜਿੱਥੇ ਪ੍ਰੋਗਰਾਮ ਹੁੰਦਾ ਦੱਸਦੇ ਹੀ ਨੇ। ਜੋ ਗੁਰਦੁਆਰਾ ਈਸਰ ਪ੍ਰਕਾਸ਼ ਸੰਪਰਦਾਇ ਰਾੜਾ ਸਾਹਿਬ, ਉੱਥੇ ਮੌਜੂਦਾ ਮੁਖੀ ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਉੱਥੇ ਹਜ਼ੂਰੀ ਜਥੇ ਦੀ ਸੇਵਾ ਕਰਦੇ ਨੇ, ਸਾਰਾ ਪ੍ਰੋਗਰਾਮ ਦੱਸਦੇ ਨੇ। ਆਓ ਮਹਾਂਪੁਰਖਾਂ ਦੀਆਂ ਯਾਦਾਂ ਭਾਵੇਂ ਪਿਛਲੀ ਉੱਨੀ ਤਰੀਕ ਨੂੰ ਸੱਚਖੰਡ ਨੂੰ ਗਏ ਨੇ, ਅੱਜ ਥਾਂ ਥਾਂ ਤੇ ਮਹਾਂਪੁਰਖਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਕਿੰਨੇ ਮਹਾਂਪੁਰਖ ਹੁਣ ਦੇਖੋ ਅੱਜ ਵੀ, ਕਿਉਂਕਿ ਜੋ ਬਾਬਾ ਗੁਰਮੇਲ ਸਿੰਘ ਹੋਣੀ ਨੇ ਗੁਰਦੁਆਰਾ ਈਸਰ ਪ੍ਰਕਾਸ਼ ਰਹਿੰਦੇ ਆ, ਉਹ ਵੀ ਜਥੇ ਸਮੇਤ ਸਾਰਾ ਜਾਂਦੇ ਨੇ, ਫਿਰ ਪਿਆਰ ਬਣਿਆ ਹੋਇਆ ਮਹਾਂਪੁਰਖਾਂ ਦੇ ਨਾਲ। ਮੇਰੇ ਤੋਂ ਪਹਿਲਾਂ ਬਾਬਾ ਜਸਪਾਲ ਸਿੰਘ ਜੀ ਬੁਰਜ ਕੋਲ ਰਾਏਕੋਟ ਕੋਲ ਸਥਾਨ ਹੈ, ਉਧਰ ਹੀ ਸਾਡੇ ਨੇੜੇ, ਉਦੋਂ ਅੱਗੇ ਉੱਥੋਂ ਤੀਹ ਕਿਲੋਮੀਟਰ ਅੱਗੇ Himmatpura Malo Shahid Bhagike ਦੋਨਾਂ ਨਗਰਾਂ ਦੇ ਵਿਚਾਲੇ ਸਥਾਨ ਹੈ, ਉਹ ਵੀ ਇਸ ਸਥਾਨ ਨਾਲ ਹੀ ਸੰਬੰਧਿਤ ਹਨ ਜੋ ਬਾਬਾ ਬਖਸ਼ੀਸ਼ ਸਿੰਘ ਜੀ ਅਠੂਰ ਤੋਂ ਬਿਨਾਂ ਸੀਸ ਤੋਂ ਲੜਦੇ ਗਏ ਨੇ। ਉਹਨਾਂ ਦੇ ਸਥਾਨ ਦੀ ਝਾੜੂ ਮਾਰਨ ਦੀ ਸੇਵਾ ਮਿਲੀ ਹੋਈ ਹੈ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਕਿਉਂਕਿ ਮਹਾਂਪੁਰਖਾਂ ਦੇ ਚਰਨਾਂ ਵਿੱਚ ਵੀਹ ਬਾਈ ਸਾਲ ਆਪਾਂ ਰਹੇ ਹਾਂ, ਇਹਨਾਂ ਦੇ ਚਰਨਾਂ ਵਿੱਚੋਂ ਹੀ ਆ ਕੀਰਤਨ ਦੀ ਦਾਤ, ਗੁਰਬਾਣੀ ਦੀ ਸੰਤਿਆ, ਮਾੜਾ ਮੋਟਾ ਪ੍ਰਚਾਰਨ ਕਰਨ ਵਾਲੇ ਇਹਨਾਂ ਦੇ ਚਰਨਾਂ ਵਿੱਚ ਹੀ ਬਣੇ ਆ। ਫਿਰ ਜਿਹੜੇ ਮਹਾਂਪੁਰਖਾਂ ਦੇ ਕੋਲੋਂ, ਜਿਹੜੇ ਗੁਰੂ ਦੇ ਕੋਲੋਂ ਕੋਈ ਦਾਤ ਮਿਲੀ ਹੋਵੇ, ਉਹਨਾਂ ਨੂੰ ਭੁਲਾਉਣਾ ਨਹੀਂ ਚਾਹੀਦਾ। ਤਾਂ ਕਰਕੇ ਭਾਈ ਜਿੱਥੇ ਵੀ ਪ੍ਰੋਗਰਾਮ ਹੁੰਦਾ, ਭਾਵੇਂ ਉਧਰ ਵੱਡਾ ਸਥਾਨ ਕਰਕੇ ਨੇੜੇ ਨੇੜੇ ਪ੍ਰੋਗਰਾਮ ਹੁੰਦੇ ਹੀ ਨੇ, ਰੋਜ਼ ਹੀ ਹੁੰਦੇ ਨੇ, ਪਰ ਫਿਰ ਵੀ ਪਿਆਰ ਵਿੱਚ ਮਹਾਂਪੁਰਖਾਂ ਦੇ ਹਾਜ਼ਰੀ ਜ਼ਰੂਰ ਭਰੀਦੀ ਹੈ, ਕਿਉਂਕਿ ਇਹਨਾਂ ਦੀ ਕਿਰਪਾ ਹੀ ਹੈ ਸਾਰੀ। ਇਹਨਾਂ ਦੇ ਚਰਨਾਂ ਵਿੱਚ ਰਹਿ ਕੇ ਇਹ ਦਾਤਾਂ ਮਿਲੀਆਂ ਨੇ। ਅੱਜ ਜੋ ਕੁਝ ਵੀ ਹਾਂ ਇਹਨਾਂ ਦੇ ਚਰਨਾਂ ਵਿੱਚੋਂ ਮਿਲਿਆ ਭਾਈ।
ਇਹਨਾਂ ਦੇ ਪਿਆਰ ਵਿੱਚ ਬਾਬਾ ਜਸਪਾਲ ਸਿੰਘ ਜੀ ਹਾਜ਼ਰੀ ਭਰ ਕੇ ਗਏ ਨੇ ਤੇ ਵੱਡੇ ਗੁਰਦੇਵ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੇ ਗੁਰਦੇਵ ਬਾਬਾ ਅਤਰ ਸਿੰਘ ਜੀ ਅਤਰਸਰ ਰੇਰੂ ਸਾਹਿਬ, ਉਸ ਸਥਾਨ ਤੋਂ ਵੀ ਜਥਾ ਮਹਾਂਪੁਰਖ ਪਹੁੰਚੇ ਨੇ। ਰਾੜਾ ਸਾਹਿਬ ਤੋਂ ਬਾਬਾ ਅਮਰ ਸਿੰਘ ਜੀ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ ਭਾਈ, ਕੋਈ ਭੁੱਲਿਆ ਨਹੀਂ ਹੋਇਆ। ਦੋ ਦੋ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਵੀ ਜਾਂਦੇ ਨੇ ਡੇਲੀ, ਜਿੱਥੇ ਜਿੱਥੇ ਪਿਆਰ ਹੈ ਉੱਥੇ ਪਹੁੰਚਦੇ ਨੇ। ਸਾਡੇ ਕੋਲ ਵੀ ਕਿੰਨੀ ਵਾਰ ਮਹਾਂਪੁਰਖ ਗਏ ਨੇ। ਇਹ ਪਿਆਰ ਦੀ ਗੱਲ ਹੈ ਮਹਾਂਪੁਰਖਾਂ ਦੀ ਭਾਈ। ਆ ਉਹਨਾਂ ਦੇ ਜੀਵਨ ਤੋਂ ਹੁਣ ਆਪਾਂ ਦੇਖਦੇ ਹੀ ਹਾਂ, ਜਦੋਂ ਸੱਚਖੰਡ ਨੂੰ ਗਏ ਨੇ ਉਦੋਂ ਬਾਅਦ ਕਿੰਨੇ ਪ੍ਰੋਗਰਾਮ, ਕਿੰਨੀਆਂ ਉਹਨਾਂ ਦੀਆਂ ਯਾਦਾਂ, ਯਾਦਾਂ ਦੇ ਵਿੱਚ ਕਿੰਨੇ ਪ੍ਰੋਗਰਾਮ ਹੋ ਰਹੇ ਨੇ। ਕਿਉਂਕਿ ਰੱਬ ਦੇ ਪਿਆਰੇ ਆਪਾਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ, ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਮਹਾਂਪੁਰਖਾਂ ਦਾ ਆਉਣਾ ਵੀ ਧੰਨ, ਸੰਸਾਰ ਤੇ ਰਹਿਣਾ ਵੀ ਧੰਨ। ਆਪਾਂ ਦੇਖਿਆ ਹੀ ਹੈ ਨਾ, ਬੇਗੋਵਾਲ ਦੇਸਾਂ ਵਿਦੇਸਾਂ ਵਿੱਚ ਜਾ ਕੇ ਲੱਖਾਂ ਹੀ ਪ੍ਰਾਣੀਆਂ ਨੂੰ ਗੁਰੂ ਨਾਲ ਜੋੜਿਆ ਭਾਈ। ਇਹ ਪਰਪਕਾਰ ਨੇ ਮਹਾਂਪੁਰਖਾਂ ਦੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਭਾਉ, ਜਨ ਕੇ ਸੰਗ ਚਿਤ ਆਵੈ ਨਾ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹੋ ਜਿਹੇ ਮਹਾਂਪੁਰਖਾਂ ਨੂੰ ਤਾਂ ਨਮਸਕਾਰ ਕਰਨੀ ਬਣਦੀ ਹੈ, ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਕਰਦੇ ਨੇ ਭਾਈ ਵੀ ਇਹਨਾਂ ਦਾ ਆਉਣਾ ਵੀ ਧੰਨ, ਰਹਿਣਾ ਵੀ ਧੰਨ, ਸੰਸਾਰ ਤੋਂ ਜਾਣਾ ਵੀ ਧੰਨ। ਅੱਜ ਕਿੰਨਾ ਸਮਾਂ ਹੋ ਗਿਆ ਰਹਿੰਦੀ ਦੁਨੀਆ ਤੱਕ ਇਹ ਮਹਾਂਪੁਰਖਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਯਾਦਾਂ ਦੇ ਵਿੱਚ ਕਿੰਨੀ ਸੰਗਤ ਇਕੱਠੀ ਹੁੰਦੀ ਹੈ, ਸਾਰਾ ਇਲਾਕਾ ਪਹੁੰਚਦਾ ਹੈ। ਫਿਰ ਕੋਈ ਕਿੰਨੇ ਮਹਾਂਪੁਰਖ ਆਉਂਦੇ ਨੇ, ਕਿਸੇ ਮਹਾਂਪੁਰਖ ਦਾ ਬਚਨ ਸੁਣ ਕੇ ਪਤਾ ਨਹੀਂ ਕਿਹਦਾ ਜਮ ਜਿਹੜਾ ਜੀਵਨ ਹੈ ਸਫਲਾ ਹੋ ਜਾਵੇ। ਤਾਂ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ ਭਾਈ, ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੇ ਧੰਨ ਧੰਨ ਆਉਣਾ ਉਹਨਾਂ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਧੰਨ ਧੰਨ ਆਉਣਾ, ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ। ਆ ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜੀ ਧੰਨ ਧੰਨ ਆਓ ਸਤਿਗੁਰੂ ਜੀ ਕਿਰਪਾ ਕਰਨਾ, ਆਪਣਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ। ਮਹਾਂਪੁਰਖਾਂ ਤੋਂ ਬਾਅਦ ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ, ਜੋ ਬੜੇ ਪਿਆਰ ਵਾਲੇ ਆ, ਬੜੀ ਬੰਦਗੀ ਵਾਲੀ ਰੂਹ ਹੈ। ਜਿਵੇਂ ਕਹਿੰਦੇ ਨੇ ਵੀ ਆਪਾ ਹੀ ਨਿਛਾਵਰ ਕਰ ਦਿੱਤਾ ਮਹਾਂਪੁਰਖਾਂ ਦੇ ਉੱਪਰੋਂ। ਸਾਰਾ ਹੀ ਪਰਿਵਾਰ, ਸਾਰੇ ਤਿੰਨ ਲੜਕੀਆਂ ਨੇ ਬਹੁਤ ਜ਼ਿਆਦਾ ਸੇਵਾਵਾਂ ਕਰਦੇ ਨੇ। ਇਹਨਾਂ ਦਾ ਸੁਪੁੱਤਰ ਭਾਈ ਹਰਪ੍ਰੀਤ ਸਿੰਘ, ਸਾਰਾ ਜਥਾ ਬਾਬਾ ਗੁਰਮੇਲ ਸਿੰਘ ਹੋਣੀ, ਭਾਈ ਸੁੱਖਾ ਸਿੰਘ ਹੋਣੀ, ਭਾਈ ਰਮਨਦੀਪ ਸਿੰਘ ਹੋਣੀ, ਹੋਰ ਵੀ ਜਿੰਨੇ ਗੁਰਮੁਖ ਪਿਆਰੇ ਨਾਲ ਸੇਵਾਵਾਂ ਕਰਦੇ ਆ, ਸਤਿਗੁਰੂ ਦੀ ਸਾਰੇ ਜਥੇ ਤੇ ਮਹਾਂਪੁਰਖਾਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਲੈਂਦੇ ਰਹਿਣ। ਆਓ ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਭੁੱਲਾਂ ਚੁੱਕਾਂ ਦੀ ਮਾਫੀ ਦੇਣੀ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।